ਇੰਡਸਟਰੀ ਦੇ ਵਿੱਚੋਂ 3 AM friend ਕੌਣ ਹੈ? ਰਾਤੀ 3 ਵਜੇ ਤੁਹਾਨੂੰ ਲੱਗਦਾ ਜਿਹਨੂੰ ਮੈਂ ਕਦੇ ਵੀ ਕਾਲ ਕਰ ਸਕਦਾ ਇੰਡਸਟਰੀ ਦੇ ਵਿੱਚੋਂ ਹੀ?
ਮੈਂ ਯਾਰ ਪਹਿਲਾਂ ਜਦ ਤੱਕ ਮੈਂ 3 ਵਜੇ ਤੱਕਰ ਜਾਗਦਾ ਸੀ, ਉਦੋਂ ਤੱਕ।
ਹਾਂਜੀ ਦੋਸਤੋ, ਆਪਾਂ ਗੱਲ ਕਰਦੇ ਹਾਂ JIMMY SHEIRGILL ਅਤੇ GIPPY GREWAL ਦੀ। ਆਖਿਰਕਾਰ JIMMY SHEIRGILL ਨੇ ਰਾਤ ਨੂੰ 3 ਵਜੇ ਤੱਕ ਕਿਸ ਦੇ ਨਾਲ ਗੱਲਾਂ ਕਰਨੀਆਂ ਚਾਹੀਆਂ ਅਤੇ ਉਹਨਾਂ ਨੇ ਮੁੜ ਤੋਂ ਕਿਸ ਦੇ ਨਾਲ ਗੱਲਾਂ ਨਹੀਂ ਕੀਤੀਆਂ, ਇਹ ਸਵਾਲਾਂ ਦੇ ਜਵਾਬ JIMMY SHEIRGILL ਨੇ ਆਪਣੇ ਜਿਹੜੇ ਕਿ ਪੋਡਕਾਸਟ ਦੇ ਵਿੱਚ ਦਿੱਤੇ ਨੇ, ਜਿਹੜਾ ਕਿ ਉਹਨਾਂ ਦਾ ਸੋਸ਼ਲ ਮੀਡੀਆ ਇੱਕ ਛੋਟਾ ਜਿਹਾ ਪੋਡਕਾਸਟ ਹੋਇਆ ਸੀਗਾ ਫਿਲਮ ਨੂੰ ਲੈ ਕੇ। ਉਸ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਕਿ JIMMY SHEIRGILL ਨੂੰ ਸਵਾਲ ਪੁੱਛੇ ਗਏ, ਜਿਨ੍ਹਾਂ ਦਾ ਕਿ ਉਹਨਾਂ ਨੇ ਬੜੀ ਹੀ ਨਿਮਰਤਾ ਦੇ ਨਾਲ ਸਾਰਿਆਂ ਦਾ ਆਨਸਰ ਦਿੱਤਾ। ਅਤੇ ਉਸ ਦੇ ਵਿੱਚ ਇਹ ਵੀ ਸਵਾਲ ਸੀਗਾ ਕਿ JIMMY SHEIRGILL ਹੁਣ 3 ਵਜੇ ਤੱਕ ਕੀ ਐਕਟਰਾਂ ਦੇ ਨਾਲ ਗੱਲ ਕਰਦਾ ਹੈ ਜਾਂ ਆਪਣੇ ਯਾਰਾਂ ਦੇ ਨਾਲ ਗੱਲ ਕਰਦਾ ਹੈ। ਇਹ ਸਾਰਿਆਂ ਨੂੰ ਪਤਾ ਹੈ ਕਿ JIMMY SHEIRGILL, GIPPY GREWAL ਤੇ ਦਲਜੀਤ ਤੇ ਨੀਰੂ ਬਾਜਵਾ ਦੀ ਬਹੁਤ ਜਿਹੜੀ ਕਿ ਗੂੜ੍ਹੀ ਸਾਂਝ ਰਹੀ ਹੈ ਇੱਕ ਟਾਈਮ ਤੇ। ਇਹਨਾਂ ਚਾਰਾਂ ਐਕਟਰਾਂ ਨੇ ਬਹੁਤ ਵਧੀਆ ਕੰਮ ਕੀਤਾ ਸੀਗਾ ਇੱਕ ਫਿਲਮਾਂ ਨੂੰ ਲੈ ਕੇ ਅਤੇ ਉਸ ਦੇ ਵਿੱਚ ਇਹਨਾਂ ਦੀ ਜਿਹੜੀ ਕਿ ਸਾਂਝ ਇੱਕ ਦੂਜੇ ਦੇ ਨਾਲ ਕਾਫੀ ਜ਼ਿਆਦਾ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਹੁਣ JIMMY SHEIRGILL ਨੂੰ ਇਹ ਸਵਾਲ ਪੁੱਛੇ ਜਾਣ ਦੇ ਤੌਰ ਤੇ JIMMY SHEIRGILL ਦਾ ਕੀ ਕੁਝ ਜਵਾਬ ਸੀਗਾ, ਆਓ ਤੁਹਾਨੂੰ ਅਸੀਂ JIMMY SHEIRGILL ਦੀ ਉਹ ਸਾਰੀ ਵੀਡੀਓ ਦਿਖਾਉਂਦੇ ਹਾਂ, ਜਿਸ ਦੇ ਵਿੱਚ ਕਿ ਉਹਨਾਂ ਨੇ ਇਹ ਦੱਸਿਆ ਹੈ ਕਿ ਮੈਂ ਹੁਣ ਕਿਸੇ ਦੇ ਨਾਲ ਗੱਲ ਕਿਉਂ ਨਹੀਂ ਕਰਦਾ ਅਤੇ ਮੈਂ ਕਿੰਨੇ ਵਜੇ ਸੌਂ ਜਾਂਦਾ ਹਾਂ, ਇੰਨੇ ਵਜੇ ਤੱਕ ਕਿਉਂ ਨਹੀਂ ਫੋਨ ਚਲਾਉਂਦਾ ਹੁਣ। ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ ਉਹ ਵੀਡੀਓ ਦਿਖਾਉਂਦੇ ਹਾਂ, ਜ਼ਰੂਰ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ।
ਦੇ ਵਿੱਚੋਂ 3 AM friend ਕੌਣ ਹੈ? ਰਾਤੀ 3 ਵਜੇ ਤੁਹਾਨੂੰ ਲੱਗਦਾ ਜਿਹਨੂੰ ਮੈਂ ਕਦੇ ਵੀ ਕਾਲ ਕਰ ਸਕਦਾ ਇੰਡਸਟਰੀ ਦੇ ਵਿੱਚੋਂ ਹੀ?
ਮੈਂ ਯਾਰ ਪਹਿਲਾਂ ਜਦ ਤੱਕ ਮੈਂ 3 ਵਜੇ ਤੱਕਰ ਜਾਗਦਾ ਸੀ, ਉਦੋਂ ਤੱਕ ਸੀਗੇ। ਹੁਣ ਮੈਂ ਯਾਰ ਛੇਤੀ ਸੌਂ ਜਾਂਦਾ। ਸੋ 3 AM, 2 AM ਵਾਲਾ, 12 AM ਵਾਲਾ ਮੇਰੇ ਕੋਲ ਸਿਸਟਮ ਹੈ ਹੀ ਨਹੀਂ।
ਆਪ ਹੀ ਸੌਂ ਜਾਂਦੇ। ਪਹਿਲਾਂ ਜੇ ਜਾਗਦੇ ਸੀ ਤੇ ਕਿਹਨੂੰ ਫੋਨ ਕਰਦੇ ਸੀ?
ਉਹ ਉਦੋਂ ਤਾਂ ਬਹੁਤ ਲੋਕਾਂ।
ਨਹੀਂ, ਮਤਲਬ ਕੋਈ ਮਹਿਲਾ ਮਿੱਤਰ ਤੋਂ ਇਲਾਵਾ ਕੋਈ ਮੇਲ ਫਰੈਂਡ?
ਨਹੀਂ, ਮੇਲ ਵੀ ਛੱਡੋ ਯਾਰ, ਉਹ ਜ਼ਮਾਨੇ ਗਏ ਹੁਣ।
ਓਕੇ।
ਜੀ ਹਾਂਜੀ ਦੋਸਤੋ, JIMMY SHEIRGILL ਨੇ ਪੰਜਾਬੀ ਐਕਟਰਾਂ ਦੇ ਨਾਲ ਕੰਮ ਕਰਨਾ ਨਹੀਂ ਚਾਹਿਆ, ਜਿਸ ਤੋਂ ਬਾਅਦ ਕਿ ਬਾਲੀਵੁੱਡ ਵਿੱਚ ਚਲੇ ਗਏ, ਜਿੱਥੇ ਕਿ ਉਹਨਾਂ ਨੂੰ ਮੈਨੂੰ ਇੱਦਾਂ ਲੱਗਦਾ ਹੈ ਕਿ ਪੰਜਾਬ ਵਰਗਾ ਮਾਣ ਤਾਣ ਜਿਹੜਾ ਕਿ ਨਹੀਂ ਮਿਲਿਆ, ਜਿਵੇਂ ਕਿ ਪੰਜਾਬੀ ਐਕਟਰ ਉਹਨਾਂ ਦਾ ਸਨਮਾਨ ਕਰਦੇ ਸੀਗੇ, ਉਹਨਾਂ ਦੀ ਰਿਸਪੈਕਟ ਕਰਦੇ ਸੀਗੇ। ਉਸ ਤੋਂ ਬਾਅਦ JIMMY SHEIRGILL ਨੇ ਇੱਕ ਵਾਰ ਫਿਰ ਪੰਜਾਬ ਆਉਣ ਦਾ ਫੈਸਲਾ ਅਤੇ ਪੰਜਾਬ ਦੇ ਉੱਤੇ ਹੁਣ ਫਿਲਮਾਂ ਬਣਾਉਣ ਦਾ ਜਿਹੜਾ ਕਿ ਉਹਨਾਂ ਨੇ ਯਤਨ ਕੀਤਾ ਆ। ਹੁਣ ਬਾਕੀ ਐਕਟਰਾਂ ਦੇ ਨਾਲ ਵੀ ਕੰਮ ਕਰਨਾ ਚਾਹੁਣਗੇ JIMMY SHEIRGILL। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਦੇ ਬਾਰੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।